ਬਟਾਲਾ ਦੇ ਅੰਬੇਦਕਰ ਚੌਂਕ ਵਿੱਚ ਲੱਗੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਨੂੰ ਭੇਦ ਭਰੇ ਹਾਲਾਤਾਂ ਵਿੱਚ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮੂਰਤੀ ਦੇ ਹੱਥ ਦੀ ਉਂਗਲ ਨੂੰ ਖੰਡਿਤ ਕੀਤਾ ਗਿਆ ਹੈ ਅਤੇ ਮੂਰਤੀ ਦੀ ਪਿੱਠ ਤੇ ਵੀ ਇੱਟਾਂ ਰੋੜੇ ਵੱਜਣ ਦੇ ਨਿਸ਼ਾਨ ਪਾਏ ਗਏ ਹਨ। ਇਸ ਘਟਨਾ ਨੂੰ ਲੈ ਕੇ ਅੰਬੇਦਕਰ ਭਾਈਚਾਰੇ ਅੰਦਰ ਰੋਸ ਪਾਇਆ ਜਾ ਰਿਹਾ ਹੈ। ਸਥਿਤੀ ਦੀ ਗੰਭੀਰਤਾ ਨੂੰ ਸਮਝਦੇ ਹੋਏ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਕਾਬੂ ਅਧੀਨ ਲੈਂਦੇ ਹੋਏ ਤੁਰੰਤ ਕੇਸ ਦਰਜ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਅਤੇ ਆਸ-ਪਾਸ ਲੱਗੇ ਸੀਸੀਟੀਵੀ ਵੀ ਖੰਗਾਲੇ ਜਾ ਰਹੇ ਹਨ। ਇਸ ਮੌਕੇ ਭਾਈਚਾਰੇ ਦੇ ਲੋਕਾਂ ਤੇ ਆਗੂਆਂ ਨੇ ਕਿਹਾ ਕਿ ਕਿਸੇ ਸ਼ਰਾਰਤ ਵੱਲੋਂ ਬਹੁਤ ਗਲਤ ਕੰਮ ਕੀਤਾ ਗਿਆ, ਸ਼ਾਂਤ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਐਸੇ ਸ਼ਰਾਰਤੀ ਅਨਸਰ ਨੂੰ ਬਖਸ਼ਣਾ ਨਹੀਂ ਚਾਹੀਦਾ। ਉੱਥੇ ਹੀ ਡੀਐਸਪੀ ਸੰਜੀਵ ਕੁਮਾਰ ਨੇ ਕਿਹਾ ਕਿ ਕੇਸ ਦਰਜ ਕਰ ਦਿੱਤਾ ਗਿਆ, ਹਰ ਪਹਿਲੂ ਤੋਂ ਬਰੀਕੀ ਨਾਲ ਜਾਂਚ ਕੀਤੀ ਜਾਵੇਗੀ ਅਤੇ ਆਸ-ਪਾਸ ਦੇ ਸੀਸੀਟੀਵੀ ਵੀ ਖੰਗਾਲੇ ਜਾਣਗੇ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕਿ ਜਿਹੜਾ ਅੰਬੇਦਕਰ ਸਾਹਿਬ ਜੀ ਦਾ ਇੱਥੇ ਸਟੈਚੂ ਲੱਗਾ ਵਾ, ਉਹਦੇ ਨਾਲ ਕੁਝ ਛੇੜਛਾੜ ਕੀਤੀ ਗਈ ਆ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਸ਼ਰਾਰਤੀ ਅਨਸਰਾਂ ਵੱਲੋਂ। ਔਰ ਇਹ ਜਿਹੜਾ ਖਾਲਿਸਤਾਨੀ ਸਮਰਥਕ ਆ ਗੁਰਪਤਵੰਤ ਸਿੰਘ ਪੰਨੂ, ਇਹ ਕੁੱਤੇ ਨੇ ਇੱਕ ਵੀਡੀਓ ਜ਼ਰੀਏ ਪੂਰੇ ਜਿੰਨੇ ਜਿੰਨੇ ਵੀ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਬੁੱਤ ਲੱਗੇ, ਸਟੈਚੂ ਲੱਗੇ ਦੇ ਆ, ਉਹਨੇ ਕਿਹਾ ਸੀ ਕਿ ਅਸੀਂ ਉਹਨਾਂ ਨੂੰ ਖੰਡਿਤ ਕਰਾਂਗੇ। ਉਸੇ ਤਹਿਤ ਹੀ ਅੱਜ ਬਟਾਲੇ ਦੇ ਵਿੱਚ ਅੰਬੇਦਕਰ ਸਾਹਿਬ ਦੀ ਜਿਹੜੀ ਮੂਰਤੀ ਲੱਗੀ ਆ, ਉਹਨੂੰ ਤੋੜ ਮਰੋੜ ਕੀਤੀ ਗਈ ਆ, ਖੰਡਿਤ ਕੀਤਾ ਗਿਆ ਵਾ। ਔਰ ਪੁਲਿਸ ਪ੍ਰਸ਼ਾਸਨ ਵੀ ਇੱਥੇ ਆਈ ਸੀ, ਪੁਲਿਸ ਪ੍ਰਸ਼ਾਸਨ ਨੇ ਜਾਇਜ਼ਾ ਲਿੱਤਾ ਵਾ। ਔਰ ਜਿਹੜਾ ਸਾਡਾ ਸਮਾਜ ਆ, ਉਹ ਬੜੀ ਦੁਖੀ ਹਿਰਦੇ ਦੇ ਨਾਲ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵਾ ਕਿ ਬਾਰ-ਬਾਰ ਸਾਨੂੰ ਇਹ ਕਹਿਣਾ ਪੈਂਦਾ ਵਾ ਕਿ ਜਿੱਥੇ ਸਾਡੇ ਵਾਲਮੀਕ ਮਹਾਰਾਜ ਜਾਂ ਅੰਬੇਦਕਰ ਸਾਹਿਬ ਜੀ ਦੀਆਂ ਸਟੈਚੂ ਜਾਂ ਮੂਰਤੀਆਂ ਲੱਗੀਆਂ ਹੁੰਦੀਆਂ ਵਾ, ਉੱਥੇ ਕੋਈ ਨਾ ਕੋਈ ਵੀਡੀਓ ਜਾਂ ਕੈਮਰੇ ਲੱਗੇ ਹੋਣੇ ਚਾਹੀਦੇ, ਤਾਂ ਕਿ ਜਿਹੜਾ ਕੋਈ ਇੱਦਾਂ ਦਾ ਸ਼ਰਾਰਤੀ ਅਨਸਰ ਸ਼ਰਾਰਤ ਕਰਦਾ ਵਾ, ਤਾਂ ਕਿ ਉਹਦਾ ਪਤਾ ਲੱਗ ਸਕੇ ਔਰ ਤੇ ਜਿਹੜੀ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕੇ।
ਕੀ ਲੱਗਦਾ, ਭਾਈਚਾਰਾ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ ਜੀ, ਇਹ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੀ ਗੱਲਾਂ ਵਾ। ਇਹ ਜਿਹੜਾ ਪੰਨੂ ਆ, ਖਾਲਿਸਤਾਨੀ ਸਮਰਥਕ ਆ, ਸਾਰਿਆਂ ਨੂੰ ਪਤਾ ਵਾ। ਪਰ ਜਿਹੜਾ ਬਾਹਰ ਦੇ ਦੇਸ਼ਾਂ 'ਚ ਰਹਿ ਕੇ ਇੱਥੇ ਭੜਕਾਊ ਭਾਸ਼ਣ ਦਿੰਦਾ ਵਾ, ਔਰ ਜਿਹੜੀ ਪੰਜਾਬ ਦੀ ਔਰ ਹਿੰਦੁਸਤਾਨ ਦੀ ਅਮਨ ਸ਼ਾਂਤੀ ਨੂੰ ਇਹ ਖਤਮ ਕਰਨਾ ਚਾਹੁੰਦੇ ਆ। ਇਹ ਚਾਹੁੰਦੇ ਆ ਕਿ ਕੌਮਾਂ ਦੇ ਝਗੜੇ ਹੋਣ, ਝਗੜਿਆਂ ਦੇ ਵਿੱਚ ਜੇ ਪੰਜਾਬ ਦਾ ਜਿਹੜਾ ਅਮਨ ਸ਼ਾਂਤੀ ਜਿਹੜੀ ਬਹਾਲ ਵਾ, ਉਹ ਸਾਰੀ ਨਸ਼ਟ ਹੋ ਜੇ। ਔਰ ਇਸੇ ਜਿਹੜੇ ਸਮਾਜਿਕ ਜਿਹੜੇ ਸਾਡੇ ਭਾਈਚਾਰੇ ਆ, ਜੇਕਰ ਇਦਾਂ ਦੀਆਂ ਹਰਕਤਾਂ ਨਾ ਰੋਕੀਆਂ ਗਈਆਂ ਤੇ ਸਾਡੇ ਸਮਾਜਿਕ ਭਾਈਚਾਰੇ ਵੀ ਖਤਮ ਹੋਣਗੇ, ਆਪਸੀ ਮਤਭੇਦ ਵਧਣਗੇ ਔਰ ਜਿਹੜੇ ਪੰਜਾਬ ਦੇ ਮਾਹੌਲ ਇਸ ਤੋਂ ਜ਼ਿਆਦਾ ਖਰਾਬ ਹੋਏਗਾ।
ਅੱਜ ਜਿਹੜੀ ਘਟਨਾ ਬੀਤੀ ਆ, ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਤੋੜਿਆ ਗਿਆ, ਇਹ ਸਾਰੇ ਸਮਾਜ ਨੂੰ ਸਮੂਹ, ਚਾਹੇ ਉਹ ਵਾਲਮੀਕੀ ਸਮਾਜ ਆ, ਚਾਹੇ ਉਹ ਚਮਿਆਰ ਭਾਈਚਾਰਾ, ਚਾਹੇ ਈਸਾਈ ਭਾਈਚਾਰਾ ਵਾ, ਚਾਹੇ ਮਜ਼੍ਹਬੀ ਸਿੱਖ ਭਾਈਚਾਰਾ ਵਾ, ਅੱਜ ਸਾਨੂੰ ਉਸ ਇਸ ਮੂਰਤੀ ਦਾ ਅੰਮ੍ਰਿਤਸਰ ਤੇ ਜਿਹੜਾ ਕਾਂਡ ਹੋਇਆ, ਉਹਦਾ ਵੀ ਬੜਾ ਦੁੱਖ ਸੀ। ਅੱਜ ਜਿਹੜਾ ਕਾਂਡ ਹੋਇਆ, ਉਹਦਾ ਵੀ ਬੜਾ ਦੁੱਖ ਆ। ਸੋ ਬਾਬਾ ਸਾਹਿਬ ਅੰਬੇਦਕਰ ਨੇ ਕਿਸੇ ਦਾ ਵੀ ਆਪਾਂ ਆਪਣਾ ਮਾੜਾ ਨਹੀਂ ਕੀਤਾ। ਸੰਵਿਧਾਨ ਦੇ ਅੰਦਰ ਸਾਰਿਆਂ ਨੂੰ ਉਹਨਾਂ ਨੇ ਬਰਾਬਰ ਦੀ ਅਧਿਕਾਰ ਦਿਵਾਏ ਆ ਤੇ ਬਰਾਬਰ ਦੇ ਰਹਿਣ ਤੇ ਅਧਿਕਾਰ ਦਿਵਾਏ ਆ। ਅੱਜ ਜੇ ਸਾਡੇ ਲੋਕ ਪੜ੍ਹ ਲਿਖ ਕੇ ਜੱਜ ਬਣ ਗਏ ਆ ਜਾਂ ਡੀਸੀ ਬਣ ਗਏ ਆ ਜਾਂ ਡਾਕਟਰ ਬਣ ਗਏ ਆ ਜਾਂ ਵਕੀਲ ਬਣ ਗਏ ਆ, ਅੱਜ ਬਾਬਾ ਸਾਹਿਬ ਦੀ ਦੇਣ ਹੀ ਆ। ਬਾਬਾ ਸਾਹਿਬ ਨੇ ਸਾਨੂੰ ਪੜ੍ਹੋ ਲਿਖੋ ਜੁੜੋ ਦਾ ਅਧਿਕਾਰ ਦਿਵਾਇਆ। ਆਪਾਂ ਅੱਜ ਪੜ੍ਹ ਲਿਖ ਕੇ ਉੱਚ ਸਿੱਖਿਆ ਪ੍ਰਾਪਤ ਕੀਤੀ। ਅੱਜ ਬਾਬਾ ਸਾਹਿਬ ਦੀਆਂ ਮੂਰਤੀਆਂ ਤੋੜਦੇ ਪਏ ਨੇ। ਬਾਬਾ ਸਾਹਿਬ ਨੇ ਇਹਨਾਂ ਦਾ ਕੋਈ ਬੁਰਾ ਨਹੀਂ ਕੀਤਾ, ਇਹ ਬਾਬਾ ਸਾਹਿਬ ਦਾ ਬੁਰਾ ਕਰਦੇ ਪਏ ਆ। ਸੋ ਇਹਨਾਂ ਨੂੰ ਸਮਝ ਹੋਣੀ ਚਾਹੀਦੀ ਆ, ਅਕਲ ਹੋਣੀ ਚਾਹੀਦੀ ਹੈ ਕਿ ਆਪਣੇ ਪੰਜਾਬ ਨੂੰ ਬਚਾਈਏ, ਆਪਣੇ ਸਮਾਜ ਨੂੰ ਬਚਾਈਏ, ਆਪਣੇ ਇਸ ਦੇਸ਼ ਦੀ ਅਖੰਡਤਾ ਨੂੰ ਭੰਗ ਨਾ ਕਰੀਏ। ਇਸ ਮੂਰਤੀ ਨੂੰ ਜਿਹੜਾ ਤੋੜਿਆ ਗਿਆ ਵਾ, ਮੈਂ ਸਮਾਜ ਅੱਗੇ ਬੇਨਤੀ ਕਰਦਾ ਵਾਂ ਕਿ ਉਹ ਸਾਰੇ ਇਕੱਠੇ ਹੋਣ ਦਲਿਤ ਤੇ ਆਪਣੇ ਇੱਕ ਚੰਗਾ ਰੋਸ ਪ੍ਰਦਰਸ਼ਨ ਕਰੀਏ, ਜਿਹਦੇ ਨਾਲ ਕੋਈ ਚੰਗਾ ਮੈਸੇਜ ਜਾਵੇ ਤਾਂ ਕਿ ਕਿਸੇ ਦੇ ਦਿਲ ਨੂੰ, ਕਿਸੇ ਦੇ ਮਨ ਨੂੰ ਠੇਸ ਨਾ ਪਹੁੰਚਾਈ ਜਾਏ।
ਅੱਜ ਮਾਰਨਿੰਗ ਕਰੀਬ 9:30 ਵਜੇ ਨਾ ਇੱਥੋਂ ਕਿਸੇ ਨੇ ਇਨਫੋਰਮ ਕੀਤਾ, ਕਪੂਰੀ ਗੇਟ ਬਟਾਲਾ ਦੇ ਵਿੱਚ, ਸਿਟੀ ਦੇ ਵਿੱਚ, ਅੰਬੇਦਕਰ ਚੌਂਕ ਵੀ ਕਹਿੰਦੇ ਅਸੀਂ ਇਹਨਾਂ ਨੂੰ, ਕਿ ਉੱਥੇ ਬਾਬਾ ਸਾਹਿਬ ਦੀ ਮੂਰਤੀ ਤੇ ਨਾਲ ਲੱਗਦੀ ਹੈ, ਕਿਸੇ ਨੇ ਸ਼ਰਾਰਤ ਕੀਤੀ। ਅਸੀਂ ਸਾਰੇ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਇਹ ਵੀ ਗੱਲ ਵੇਖਣ ਚ ਆਈ ਕਿ ਕੱਲ ਸ਼ਾਮ ਨੂੰ ਇੱਥੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਆਏ ਸਨ ਤੇ ਉਹ ਕਿਉਂਕਿ ਇਹਦੇ ਚੌਂਕ ਦੀ ਸ਼ਾਇਦ ਕੁਝ ਰੈਨੋਵੇਸ਼ਨ ਕਰਨੀ ਸੀ। ਉਦੋਂ ਦੀਆਂ ਜਿਹੜੀਆਂ ਫੋਟੋਆਂ ਵੇਖੀਆਂ, ਉਹਦੇ ਵਿੱਚ ਵੀ ਜਿੰਨੀ ਕੁ ਹੁਣ ਜਿਹੜੀ ਬਾਬਾ ਸਾਹਿਬ ਦੀ ਉਂਗਲ ਤੇ ਜਿਹੜੀ ਡੈਮੇਜ ਹੋਈ ਹੈ, ਉਹ ਉਸ ਵੇਲੇ ਵੀ ਮੌਜੂਦ ਸੀ। ਤੇ ਅਸੀਂ ਹੁਣ ਸੀਸੀਟੀਵੀ ਦੇ ਫੁਟੇਜ ਵੀ ਖੰਗਾਲ ਰਹੇ ਹਾਂ ਤੇ ਇਹ ਵੀ ਪਤਾ ਕਰ ਰਹੇ ਹਾਂ ਕਿ ਆਈਦਰ ਇਹ ਕੋਈ ਨੈਚੁਰਲ ਐਕਟ ਹੈ ਕਿ ਜਾਂ ਕੁਝ ਕਿਸੇ ਨੇ ਕੁਝ ਕੀਤਾ। ਉਹ ਅਸੀਂ ਕੇਸ ਰਜਿਸਟਰਡ ਕਰਕੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ। ਸੀਸੀਟੀਵੀ ਕੈਮਰੇ ਦੇਖ ਰਹੇ ਹਾਂ ਅੱਗੇ ਪਿੱਛੇ ਸਾਰੇ ਦੇ, ਕਿਉਂਕਿ ਇੱਕ ਗੱਲ ਤੇ ਹੋ ਗਈ ਕੱਲ ਕਲੀਅਰ ਕਿ ਕੱਲ ਸ਼ਾਮ ਤੱਕ ਵੀ ਜਿਹੜੀ ਹੈਗੀ ਸੀ, ਉਸ ਤੋਂ ਪਹਿਲੇ ਦੀ ਹੈਗੀ ਸੀ, ਕਿਸੇ ਨੇ ਆਬਜ਼ਰਵ ਨਹੀਂ ਕੀਤਾ। ਅੱਜ ਇੱਥੇ ਕਿਸੇ ਨੇ ਆਬਜ਼ਰਵ ਕਰਕੇ ਤੇ ਉੱਥੇ ਕੰਟਰੋਲ ਰੂਮ ਵੀ ਦੱਸਿਆ ਤੇ ਇੱਥੇ ਜਦੋਂ ਸਿਟੀ ਐਸਐਚਓ ਨੂੰ ਦੱਸਿਆ ਤੇ ਫਿਰ ਮੈਂ ਵੀ ਮੌਕੇ ਤੇ ਆ ਕੇ ਤੇ ਸੀਸੀਟੀਵੀ ਦੀ ਅਸੀਂ ਪੜਤਾਲ ਕਰ ਰਹੇ ਹਾਂ, ਪਿੱਛੋਂ ਤੋਂ ਦੇਖ ਰਹੇ ਹਾਂ ਕਿ ਸ਼ਾਇਦ ਕੁਝ ਲੱਭੇ। ਹਾਂਜੀ, ਨਹੀਂ, ਉਹ ਅਸੀਂ ਜਿਹੜੀ ਪਿੱਛੇ ਵਾਲੀ ਹੈਗੀ ਹੈ ਨਾ, ਕਿਉਂਕਿ ਆਲੇ ਦੁਆਲੇ ਸਾਰੀ ਉੱਥੋਂ ਜਿਹੜੀਆਂ ਨਾ ਕਿਸੇ ਨੇ ਉਂਗਲ ਨਹੀਂ ਕਿਸੇ ਨੇ ਆਬਜ਼ਰਵ ਕੀਤੀ ਤੇ ਉਹ ਵੀ ਨਹੀਂ ਕਿਸੇ ਨੇ ਆਬਜ਼ਰਵ ਕੀਤੀ। ਉਹ ਅਸੀਂ ਉਹ ਵੇਖਦੇ ਹਾਂ ਕਿ ਕਿਹਦੇ ਕਰਕੇ ਗਈ ਹੈ, ਕਿਉਂਕਿ ਆਲੇ ਦੁਆਲੇ ਕੋਈ ਇੱਟਾਂ ਪਈਆਂ ਨਹੀਂ ਹੋਈਆਂ ਤੇ।